shri hemkund sahib ਜੀ ਦੀ ਯਾਤਰਾ ਕਰਨ ਮੁੰਬਈ ਅਤੇ ਹੈਦਰਾਬਾਦ ਤੋਂ 101 ਯਾਤਰੀ ਹਵਾਈ ਜਹਾਜ਼ ਰਾਹੀਂ ਦੇਹਰਾਦੂਨ ਪੁੱਜੇ, ਜਿੱਥੇ ਉਹਨਾਂ ਦਾ ਦੇਹਰਾਦੂਨ ਦੀਆਂ ਸੰਗਤਾਂ ਵੱਲੋਂ ਬਹੁਤ ਨਿੱਘਾ ਸਵਾਗਤ ਕੀਤਾ ਗਿਆ। ਅੱਜ ਸਵੇਰੇ ਮੁੰਬਈ ਤੋਂ ਦੇਹਰਾਦੂਨ ਵਾਲੀ ਉਡਾਨ ਤੇ ਦੇਹਰਾਦੂਨ ਹਵਾਈ ਅੱਡੇ ਉੱਤੇ ਪੁੱਜੀਆਂ ਸੰਗਤਾਂ ਦਾ ਦੇਹਰਾਦੂਨ ਦੀਆਂ ਸੰਗਤਾਂ ਨੇ ਬਹੁਤ ਨਿੱਘਾ ਸਵਾਗਤ ਕੀਤਾ। ਲੰਗਰ ਪ੍ਰਸ਼ਾਦ ਅਤੇ ਠੰਡੇ ਮਿੱਠੇ ਜਲ ਦੀ ਸੇਵਾ ਵੀ ਕੀਤੀ। ਮੁੰਬਈ ਤੋਂ ਪੁੱਜੀਆਂ ਸੰਗਤਾਂ ਬਹੁਤ ਪ੍ਰਸੰਨਿਤ ਹੋਈਆਂ, ਦੇਹਰਾਦੂਨ ਦੀ ਸੰਗਤ ਦਾ ਧੰਨਵਾਦ ਕੀਤਾ। ਇਸ ਸੇਵਾ ਦੇ ਵਿੱਚ ਗੁਰਦੁਆਰਾ ਦੁੱਖ ਨਿਵਾਰਨ ਨਹਿਰੂ ਕਲੋਨੀ, ਗੁਰਦੁਆਰਾ ਮੱਛੀ ਬਾਜ਼ਾਰ, ਪਟੇਲ ਨਗਰ ਦੀਆਂ ਸੰਗਤਾਂ ਨੇ ਸ਼ਮੂਲੀਅਤ ਕੀਤੀ, ਜਿਸ ਵਿੱਚ ਪ੍ਰਧਾਨ ਰਤੜਾ ਜੀ, ਜਥੇਦਾਰ ਰਣਜੀਤ ਸਿੰਘ, ਗੁਰਦੁਆਰਾ ਦੁੱਖ ਨਿਵਾਰਨ ਨਹਿਰੂ ਕਲੋਨੀ, ਹਰਬੰਸ ਕੁਕਰੇਜਾ ਮੱਛੀ ਬਾਜ਼ਾਰ ਅਤੇ ਬਹੁਤ ਸਾਰੇ ਸਿੰਘਾਂ ਸਿੰਘਣੀਆਂ ਨੇ ਸ਼ਮੂਲੀਅਤ ਕੀਤੀ, ਸੇਵਾ ਦੇ ਵਿੱਚ ਆਪਣਾ ਯੋਗਦਾਨ ਵੀ ਪਾਇਆ। ਇਸ ਮੌਕੇ ਉੱਤੇ ਪੱਤਰਕਾਰ ਹਰਬਖਸ਼ ਸਿੰਘ ਦੇ ਨਾਲ ਮੁਲਾਕਾਤ ਕਰਕੇ ਗੁਰਦੁਆਰਾ ਦੁੱਖ ਨਿਵਾਰਨ ਨਹਿਰੂ ਕਲੋਨੀ ਦੇ ਜਨਰਲ ਸਕੱਤਰ ਜਥੇਦਾਰ ਰਣਜੀਤ ਸਿੰਘ ਨੇ ਕਿਹਾ ਕਿ ਸੂਚਨਾ ਮਿਲਣ ਉੱਤੇ ਦੇਹਰਾਦੂਨ ਦੀਆਂ ਸੰਗਤਾਂ ਨੇ ਮਿਲ ਕੇ ਪੁੱਜ ਰਹੀਆਂ ਸੰਗਤਾਂ ਦੇ ਸਵਾਗਤ ਦੇ ਲਈ ਹਵਾਈ ਅੱਡੇ ਉੱਤੇ ਪਹੁੰਚ ਕੇ ਅਤੇ ਦਸ਼ਮੇਸ਼ ਪਿਤਾ ਦੀਆਂ ਅਸ਼ੀਸ਼ਾਂ ਦੇ ਪਾਤਰ ਬਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੜੀ ਬਖਸ਼ਿਸ਼ ਹੈ ਦਸ਼ਮੇਸ਼ ਪਿਤਾ ਜੀ ਦੀ। ਅੱਜ ਅਸੀਂ ਉਸ ਸਥਾਨ ਤੇ ਪਹੁੰਚੇ ਹਾਂ ਜਿਸ ਸਥਾਨ ਭਾਵੇਂ ਨਵਾਂ ਹੈ, ਪਰ ਜਿਹੜਾ ਇਹ ਕੰਮ ਕਰ ਰਹੇ ਨੇ, ਜਿਹੜੀ ਸੇਵਾ ਕਰ ਰਹੇ ਨੇ, ਲਾਜਵਾਬ ਨੇ। ਇਸ ਵਾਸਤੇ ਮੈਂ ਸਾਹਿਬ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਅਪਾਰ ਬਖਸ਼ਿਸ਼ ਦੁਆਰਾ ਇੱਥੇ ਪਹੁੰਚਾ ਹਾਂ। ਅੱਜ ਇਸ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਸਰਦਾਰ ਰਣਜੀਤ ਸਿੰਘ ਨਾਲ ਮੁਲਾਕਾਤ ਕਰਕੇ ਇਸ ਸਥਾਨ ਬਾਰੇ ਅਤੇ ਹੋਰ ਅੱਜ ਦਾ ਪ੍ਰੋਗਰਾਮ ਕੀ ਹੈ ਉਸ ਬਾਰੇ ਆਪ ਜੀ ਨਾਲ ਸਾਂਝਾ ਕਰ ਰਹੇ ਹਾਂ। ਸਾਹਿਬ ਸਰਦਾਰ ਸਾਹਿਬ ਸਰਦਾਰ ਰਣਜੀਤ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਨਹਿਰੂ ਕਲੋਨੀ ਵਿਖੇ ਦੇਹਰਾਦੂਨ ਬੈਠੇ ਹਾਂ ਮਹਾਰਾਜ ਦੇ ਚਰਨਾਂ 'ਚ। ਅੱਜ ਮਹਾਰਾਜ ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਦਾ ਸਦਕਾ ਬੰਬੇ ਤੋਂ ਲਗਭਗ 70 ਸਰੀਰਾਂ ਦਾ ਜੱਥਾ ਬਾਈ ਏਅਰ shri hemkund sahib ਵਾਸਤੇ ਆ ਰਿਹਾ, ਜੋ ਕਿ 10:30 ਵਜੇ ਉਹਨਾਂ ਦੀ ਫਲਾਈਟ ਜੋਲੀ ਗ੍ਰਾਂਟ ਏਅਰਪੋਰਟ 'ਤੇ ਉਤਰਨੀ ਹੈ। ਅਤੇ ਗੁਰਦੁਆਰੇ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਸੇਵਾ ਬਖਸ਼ੀ ਹੈ ਕਿ ਉਹਨਾਂ ਦਾ ਲੰਗਰ ਤਿਆਰ ਕਰਕੇ ਗੁਰਦੁਆਰਾ ਸਾਹਿਬ ਤੋਂ ਏਅਰਪੋਰਟ 'ਤੇ ਪਹੁੰਚਾਇਆ ਜਾਵੇ।
ਤੇ ਦੇਖੋ ਸੰਗਤਾਂ ਦੇ ਉੱਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ। ਸੰਗਤਾਂ ਨੂੰ 8 ਵਜੇ ਦਾ ਟਾਈਮ ਦਿੱਤਾ ਸੀ ਤੇ ਜਦ ਦਾਸ ਗੁਰਦੁਆਰਾ ਸਾਹਿਬ ਪਹੁੰਚਿਆ ਤੇ ਸੰਗਤਾਂ ਪਹਿਲਾਂ ਹੀ ਸਾਰਾ ਲੰਗਰ ਬਣਾ ਕੇ ਤਿਆਰ ਬਰ ਤਿਆਰ ਕਰ ਦਿੱਤਾ। ਹੁਣ ਸੰਗਤਾਂ ਲਗਭਗ 9:30 ਵਜੇ ਇੱਥੋਂ ਲੰਗਰ ਲੈ ਕੇ ਜੋਲੀ ਗ੍ਰਾਂਟ ਏਅਰਪੋਰਟ ਤੇ ਜਾਣਗੀਆਂ ਤੇ ਉੱਥੇ ਸੰਗਤਾਂ ਦੇ ਦਰਸ਼ਨ ਕਰਕੇ ਆਪਣਾ ਜੀਵਨ ਧੰਨਤਾ ਯੋਗ ਬਣਾਉਣਗੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਇਸ ਸਥਾਨ ਬਾਰੇ ਵੀ ਥੋੜ੍ਹਾ ਸਾ ਜਾਣਕਾਰੀ ਸਾਂਝੀ ਕਰੋ ਜੀ।
ਇਹ ਸਥਾਨ ਸੰਨ 1993 ਦੇ ਵਿੱਚ ਸੰਗਤਾਂ ਨੇ ਇੱਥੇ ਮੈਨੇਜਮੈਂਟ ਕਮੇਟੀ ਬਣਾਈ ਤੇ ਤਾਂ ਤੋਂ ਬੜੀ ਅਪਾਰ ਕਿਰਪਾ ਹੈ। ਹਰ ਐਤਵਾਰ ਇੱਥੇ ਮਹਾਰਾਜ ਦੀ ਕਿਰਪਾ ਨਾਲ ਲੰਗਰ ਦੀ ਸੇਵਾ ਹੁੰਦੀ ਹੈ। ਰੂਟੀਨ ਵੇ ਦੇ ਸਵੇਰੇ ਸੁਖਮਨੀ ਸਾਹਿਬ ਦਾ ਪਾਠ, ਪੰਜ ਬਾਣੀਆਂ ਦੇ ਪਾਠ, ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦੇ ਪਾਠ ਔਰ ਸਾਰੇ ਪ੍ਰੋਗਰਾਮ ਗੁਰਮਤਿ ਮਰਿਆਦਾ ਅਨੁਸਾਰ ਸਾਰੇ ਹੁੰਦੇ ਹਨ। ਮਹਾਰਾਜ ਦੀ ਬਹੁਤ ਕਿਰਪਾ ਹੈ। ਜਲਦੀ ਜਲਦੀ ਇੱਥੇ ਉਗਰਾਹੀ ਨਹੀਂ ਕੀਤੀ ਜਾਂਦੀ। ਸੰਗਤਾਂ ਵੱਲੋਂ ਬਹੁਤ ਕਿਰਪਾ, ਬੜਾ ਧਨ ਹੋਰ ਵੀ ਜੋ ਵੀ ਹੈ ਸੇਵਾ ਸੰਗਤਾਂ ਵੱਲੋਂ ਹੁੰਦੀ ਹੈ। ਧੰਨਤਾ ਯੋਗ ਹਾਂ ਅਸੀਂ ਵੀ ਜੋ ਇਹ ਜਿਹੀਆਂ ਸੰਗਤਾਂ ਦੇ ਦਰਸ਼ਨ ਕਰਦੇ ਹਾਂ, ਉਹ ਸੇਵਾ ਕਰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਸਥਾਨ ਦੇ ਨਾਮ ਬਾਰੇ, ਪਤਾ ਬਾਰੇ ਦੱਸੋ ਜੀ।
ਇਹ ਸਥਾਨ ਮੈਨੇਜਮੈਂਟ ਕਮੇਟੀ ਨੇ ਮੀਟਿੰਗ ਕਰਕੇ ਇਸ ਗੁਰਦੁਆਰਾ ਸਾਹਿਬ ਜੀ ਦਾ ਨਾਂ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ, ਨਹਿਰੂ ਕਲੋਨੀ, dehradun ਰੱਖਿਆ ਜੀ। ਇਸ ਤੋਂ ਪਹਿਲਾਂ ਇਸ ਗੁਰਦੁਆਰੇ ਦਾ, ਗੁਰਦੁਆਰਾ ਸਾਹਿਬ ਜੀ ਦਾ ਨਾਂ ਸੀ ਨਹਿਰੂ ਕਲੋਨੀ ਗੁਰਦੁਆਰਾ। ਜਦ ਦੀ ਕਮੇਟੀ ਬਣੀ ਹੈ, ਕਮੇਟੀ ਨੇ ਇਸ ਗੁਰਦੁਆਰਾ ਸਾਹਿਬ ਦਾ ਨਾਂ ਸ਼੍ਰੀ ਦੁੱਖ ਨਿਵਾਰਨ ਸਾਹਿਬ, ਨਹਿਰੂ ਕਲੋਨੀ, dehradun ਰੱਖਿਆ ਹੈ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।
ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚਲ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚਲ, ਚਰਨ ਸ਼ਰਨ ਗੁਰੂ ਏਕ ਪੈਂਡਾ ਜਾਏ ਚਲ, ਚਰਨ ਸ਼ਰਨ ਗੁਰੂ ਏਕ ਪੈਂਡਾ ਜਾਏ ਚਲ, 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 ਏਕ ਪੈਂਡਾ ਜਾਏ ਚਲ। ਗੁਰ ਕੋਟ ਪੈਂਡਾ ਆਗੇ ਹੋਏ ਏਕ ਹੈ, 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 ਆਗੇ ਹੋਏ ਏਕ ਹੈ, ਆਗੇ ਹੋਏ ਏਕ ਹੈ, ਆਗੇ ਹੋਏ ਏਕ ਹੈ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਬੰਬੇ ਤੇ ਆਏ ਹੋਏ ਸਾਡੇ ਵੱਡੇ ਵੀਰ ਜੀ ਖੜੇ ਨੇ, ਜੋ ਕਿ ਪਵਿੱਤਰ ਸਥਾਨ shri hemkund sahib ਦੀ ਯਾਤਰਾ ਵਾਸਤੇ ਸੰਗਤਾਂ ਨੂੰ ਲੈ ਕੇ ਆਏ ਨੇ।
ਟੋਨੀ ਟੋਨੀ ਜੀ।
ਸੋ ਮੈਂ ਇਹਨਾਂ ਅੱਗੇ ਬੇਨਤੀ ਕਰਾਂਗਾ ਕਿ ਇਹ ਦੱਸਣ ਕਿ ਇਸ ਯਾਤਰਾ ਦਾ ਮੇਨ ਮਕਸਦ ਕੀ ਹੈ, ਕਿੰਨੀ ਸੰਗਤ ਆਈ ਹੈ ਤੇ ਕਦੋਂ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਨਗੇ।
ਬਾਬਾ ਜੀ ਪੁੱਛੀ ਜਾਏਗੀ, ਪੂਰੀ ਸੰਗਤ ਮੁੰਬਈ ਤੋਂ, ਔਰੰਗਾਬਾਦ ਤੋਂ, ਪੂਰੇ ਮਹਾਤਮਾ ਸਭ ਆਪਣੇ ਸਾਧ ਸੰਗਤ ਜੀ ਸਭ ਯਾਤਰਾ ਤੇ ਆਏ ਹੈਗੇ। ਅਸੀਂ ਕੱਲ ਸਵੇਰੇ ਤੋਂ ਕੀਰਤਨ ਕੋਲ ਚਲਾਂਗੇ, ਸੀਧਾ ਦਰਬਾਰ ਸਾਹਿਬ ਦਰਸ਼ਨ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਬੇ ਤੋਂ ਯਾਤਰਾ ਆਈ ਹੈ shri hemkund sahib ਦੇ ਪਵਿੱਤਰ ਸਥਾਨ ਦੇ ਦਰਸ਼ਨ ਕਰਨ ਵਾਸਤੇ। ਸਾਡੇ ਨਾਲ ਬੰਬੇ ਦੇ ਜਿਹੜੇ ਇੰਚਾਰਜ ਨੇ, ਉਹ ਖੜੇ ਨੇ। ਇਹਨਾਂ ਕੋਲੋਂ ਅਸੀਂ ਪੁੱਛਣਾ ਚਾਹੁੰਦੇ ਹਾਂ, ਮੇਨ ਯਾਤਰਾ ਦਾ ਮਕਸਦ ਕੀ ਸੀ ਤੇ ਕਿੰਨੇ ਸਰੀਰ ਇੱਥੇ ਆਏ ਨੇ ਇਸ ਯਾਤਰਾ ਕਰਨ ਦੇ?
मेन यात्रा जो है यहाँ से हेमकुंड साहिब जाएगी, बॉम्बे से आई है और पूरे रास्ते पर पूरे समाज द्वारा बहुत भव्य स्वागत और पूरी तैयारियों से यात्रा का स्वागत उत्तराखंड में करा गया है। एयरपोर्ट में अभी हम खड़े हैं भानियावाला डोईवाला में, यहाँ भी बहुत अच्छा स्वागत यात्रा का।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਕੋਈ ਲਿਸਟ ਕੋਈ ਰਹਿ ਨਹੀਂ ਗਿਆ, ਲਿਸਟ ਕੋਈ ਰਹਿ ਨਹੀਂ।
Thank you so much. क्या बात है, बच्चे हमारे आए हैं। हाँ जी। Sorry. Very happy to see all of you.
Yes, thank you. Thank you. So nice.
It's only 31 temperature over here.
Very similar to Mumbai. We are used to
Bombay must be less.
Yeah, it's There's no pollution in your Dehradun.
Ma'am, I last
We've come from the skies where it is grey and husky. But when we see the skies here, they're very clear. The clouds are actually white.
You will get range over here.
Yeah, it's very beautiful.
Don't worry, thank you. It's not so hot because I'm telling you one thing. I went to Nankana Sahib on 21st of June.
Wow, how was it?
It's fine. It was 40 degree temperature there.
ਅੱਛਾ।
But we didn't feel it.
ਭਾਗਾਂ ਵਾਲੇ ਤੁਸੀਂ ਨਨਕਾਣਾ ਸਾਹਿਬ।
We have went to Pakistan, went to Panjab Sahib, Lahore, and all these places.
Dehradun ਤੋਂ ਤੇਜ ਚੈਨਲ ਦੇ ਰਿਪੋਰਟਰ ਹਰਬਖਸ਼ ਸਿੰਘ ਦੀ ਰਿਪੋਰਟ।